ਦੇਵੇ ਤਾਂ ਕਹਿੰਦਾ ਮੈਂ ਵੇਚਦਾ, ਮੈਂ ਵੇਚਦਾ ਵੀ ਤੂੰ ਛੋਟੇ ਭੇ ਇੱਧਰ ਆ ਜਾ, ਪੱਠਾਂ ਦੇ ਸਿਰ ਤੇ ਮਾਲਕ ਨੂੰ ਖੜਨ ਦੇ, ਇੱਧਰ ਆ ਜਾ।
ਆ ਜਾ ਆ ਜਾ। ਲੈ ਲੈ ਲਓ ਜੀ।
ਹਾਂ,
ਇਹ ਬੜਾ ਸਕੀਮ ਯਾਰ।
ਬੰਨੀ ਹਰੀ ਪੱਗ ਕਹਿੰਦਾ ਕਰਦੇ ਜੱਗ। ਹੋਰ ਹਰੀ ਪੱਗ ਵਾਲਾ ਬੰਦਾ ਤੂੰ ਹਰਾ ਭਰਾ ਰਹਿਣੇ, ਤੂੰ ਕਿਹੜਾ ਕਦੇ ਸੁੱਕਿਆ? ਸੁੱਕੇ ਹੋਏ ਬਾਗ ਜਿਉਂ ਹਰੇ ਹੀ ਰਹਿਣੇ।
ਲਓ ਜੀ।
ਇਹਦਾ ਫੋਨ ਬਹੁਤ ਆ ਗਿਆ।
ਕਿੱਧਰ ਗਿਆ ਓਏ? ਹਾਂ, ਕੀ ਕਰਾਂ, ਇੱਕੋ ਦਾ
ਯਾਰ ਹੁਣ ਰਾਜੂ ਮੈਂ ਕੀ ਕਰਾਂ ਯਾਰ।
ਟਪਾਰ ਨਹੀਂ ਮੰਨੀ ਕਰਨੀ ਚਲਾ। ਮੈਂ ਦੋਵਾਂ ਚੋਂ ਦੇ ਪੰਜ ਸੌ ਪੰਜ ਆਹ ਦੋਵਾਂ ਚੋਂ ਢਾਈ ਢਾਈ ਸੌ ਲਊਂਗਾ, ਜਿਹੜੀ ਮੇਰੀ ਦਲਾਲੀ ਹੈ। ਹਾਂ, ਕਿਤੇ ਮੇਰੇ ਪਿੱਛੇ ਝੁੱਗਾ ਚੱਕ ਜੇ।
ਹਟ ਜਾ ਫਿਰ ਤੇ।
ਖਰਜਾ ਕੀ ਇੱਥੇ ਦੱਸਦੇ ਸਾਹਮਣੇ ਲੋਕਾਂ ਦੇ ਉਹ ਚੋਰੀ ਦੀਆਂ ਨੇ, ਇਹ ਚੋਰੀ ਦੀਆਂ ਨਹੀਂ ਹਨਾ, ਤੇਰੀਆਂ ਸ਼ਾਹੂਕਾਰੀ ਦੀਆਂ ਨੇ ਬਾਈ।
ਗੱਲ ਸੁਣ ਫਿਰ।
ਪਿੱਛੋਂ ਸਾਡੇ ਬੈਠਾ ਸੀ, ਉਹਦੀ ਗੱਲ ਤੇ ਆਪਾਂ ਉਹ ਚੜ੍ਹਦੇ ਨੇ ਫੁੱਲ।
ਵੀਡੀਓ ਚ
ਮੈਂ ਲਾਏ ਤੇ ਪੰਦਰਾਂ ਬਾਰਾਂ ਤੋਂ ਚੱਲ ਕੇ ਬਾਬਾ ਕਹਿੰਦਾ ਸੋਲਾਂ ਦੀਆਂ ਲੈ ਜਾ, ਹੋ ਬੈਠਾ ਹੈ, ਸਿਆਣਾ ਬੰਦਾ ਸੀ।
ਪਹਿਲਾਂ ਵੀਡੀਓ ਵੀਡੀਓ ਚੜਾ ਦੇ ਪਹਿਲਾਂ।
ਉਹਦੀ ਗੱਲ ਮੈਂ ਹੁਣ ਵੀ ਨਹੀਂ ਥੱਲਦਾ, ਸੋਲਾਂ ਦੀਆਂ ਦੇ, ਤੇਰੀ ਮਰਜ਼ੀ ਹੈ ਇਹ। ਹੈ ਕਿਉਂ ਬਾਈ? ਆ ਜਾ ਯਾਰ, ਓਏ ਆ ਤਾਂ ਜਾ,
ਨਹੀਂ ਨਹੀਂ ਨਹੀਂ, ਗੱਲ ਉਹ ਨਹੀਂਗਾ।
ਹੋਰ ਕਿਵੇਂ ਹੋਊ ਤੂੰ ਦੱਸ ਦੇ, ਨਾਰਾਜ਼ ਕਿਉਂ ਹੁੰਦਾ?
ਆ ਜਾ ਅੰਦਰ ਆ ਜਾਣਾ। ਹੁਣ
ਨਹੀਂ ਨਹੀਂ, ਨਾਰਾਜ਼ ਨਹੀਂ ਗਾ।
ਦਿੰਨਾ ਸੋਲਾਂ ਦੀਆਂ ਕਾਹਤੋਂ ਨਹੀਂ ਦਿੰਦਾ?
ਨਾ ਨਾ ਜੀ, ਪੜਤਾ ਨਹੀਂ ਆਪਾਂ ਨੂੰ। ਚੱਲ ਨਹੀਂ ਪਸੰਦ ਠੀਕ ਆ ਫਿਰ, ਨਹੀਂ ਪਸੰਦ ਜ਼ਰੂਰੀ ਆਪਾਂ ਨੂੰ ਪਸੰਦ ਅਗਲੇ ਦੇ।
ਸਿੰਘ ਤਾਂ ਹੁਣ ਹੋਣਗੇ ਯਾਰ।
ਬੋਲ ਲਾ ਬਈ।
ਬਾਈ ਬੰਦਾ ਹੀ ਸਾਥ ਛੱਡ ਗਿਆ, ਮੈਂ ਕੀ ਨਹੀਂ, ਮੈਂ ਪੰਜ ਚਾਰ ਸੌ ਹੋਰ ਵੀ ਪਾ ਬੰਦਾ ਹੀ ਹੱਥ ਮਾਰ ਗਿਆ।
ਚੱਲ ਕੋਈ ਗੱਲ ਨਹੀਂ। ਨਾ ਨਾ, ਕੋਈ ਨੀ, ਕੋਈ ਨੀ।
ਖੜ ਜਾ ਤੂੰ ਯਾਰ, ਇਹ ਜਮੀ ਆਪਾਂ ਥੱਲੇ ਕਰਕੇ ਲਵਾਂਗੇ।
ਬਾਈ ਮਾਰ ਦੇ ਨਿਗਾਹ ਪਿੱਛੇ ਬੱਕਰਾ
ਉਹ ਬਸ ਇਹਨੂੰ ਚੰਗਾ ਨਾ ਕਿਤੇ ਤੇਰਾ ਸੌਦਾ ਨਾ ਹੋਵੇ। ਉਹਨਾਂ ਮੈਨੂੰ ਤਾਂ ਅੱਖਾਂ ਦਿਖਾਈ ਬੱਕਰੇ ਦੀਆਂ। ਉਰੇ ਲਿਆ, ਉਰੇ ਲਿਆ,
ਹੈਲੋ।
ਇੱਧਰ ਦਿਖਾਈ ਬਈ, ਆ ਦਿਖਾਈ ਮੁੰਡੇ ਨੂੰ।
ਪੰਦਰਾਂ ਨਹੀਂ ਲੈਣੀ।
ਉਹ ਬਾਈ ਬੱਕਰੀ ਚੰਗੀ ਹੈ, ਬੌਲਾ ਨਾ ਹੋ, ਇਹਨੂੰ ਬਿਠਾ ਕੇ ਲੈ ਲਾਂਗੇ। ਰੋਡੀ ਹੈ, ਬੱਚਾ ਤਾਜੀ ਸੂਈ ਹੈ, ਸੋਹਣਾ ਬੱਚਾ ਹੈ। ਲਿੱਸੀ ਤੋਂ ਤਾਂ ਰਾਜੀ ਹੋ ਜੂ, ਖਾਂਦੀ ਪੀਂਦੀ ਹੈ, ਤੰਦਰੁਸਤ ਤੰਦਰੁਸਤ ਬੱਕਰੀ ਹੈ।
ਦਿਨਾਂ ਦੀ ਬਣ ਮੰਨ ਜਾ, ਮੰਨ ਜਾ।
ਹੈ ਅੱਛਾ, ਨਹੀਂ ਪਸੰਦ
ਉਹ ਚੀਜ਼ ਨਹੀਂ ਦੇਖਣੀ ਯਾਰ, ਆਪਾਂ ਘਰੇ ਪਸੰਦ ਨਹੀਂ ਹੈਗੀ।
ਤਾਂ ਫਿਰ ਆ ਜਾ, ਕਹਾਂ ਦੇਖ ਲਾਂਗੇ। ਆ ਫਿਰ ਪੰਜਾਬੀਆਂ ਚੋਂ ਆਈ ਹੈ, ਪੰਜਾਬ ਵਰਗੀ ਗੱਲ ਕਰ। ਜੇ ਬਾਹਰਲੇ ਦੇਸੋਂ ਆਈ ਹੈ, ਬਾਹਰਲੇ ਦੇਸ਼ ਵਰਗੀ ਗੱਲ ਕਰ,
ਇਹ ਡੇਢ ਕਿੱਲੇ ਗੱਲ ਬਾਈ।
ਦੇਖ ਲਓ ਤੁਸੀਂ,
ਵੇਚਣ ਵਾਲੀ ਗੱਲ ਕਰ। ਪਸੰਦ ਕਿਹੜੀ ਹੈ ਬਾਈ?
ਦੱਸੋ।
ਪੀਪੇ ਵਜਾ ਦੇ ਪੀਪੇ।
ਇਹਨਾਂ ਦੇ ਵਿੱਚ ਛੱਡ ਯਾਰ।
ਨਹੀਂ ਯਾਰ, ਆਪਾਂ
ਹੁਣ ਤਾਂ ਕਿਹੜੀ ਲੈਣੀ ਐ?
ਮਾੜਾ ਹੋਰ ਦਿਖਾ ਦੇ ਮੇਲਾ ਗਿੱਲਾ।
ਹੋਰ ਬੱਕਰੀ ਕੋਈ ਨਹੀਂ ਤੈਨੂੰ ਵਧੀਆ ਮਿਲਣੀ ਨਾ ਮਿਲਣੀ ਨਹੀਂ। ਅੱਜ ਵਿਕ ਗਈਆਂ ਬਾਈ, ਵਿਕ ਗਈਆਂ। ਬਰਬਰੀ ਨਹੀਂ ਕੋਈ ਛੱਡਦਾ। ਇਹ ਵੀ ਮੁੱਲ ਤੇਜ਼ ਮੰਗਦਾ ਹੈ, ਤਾਂ ਅੜੀਆਂ ਖੜੀਆਂ ਨੇ।
ਰਾਜੂ ਦੋ ਵੇਗੀਆਂ ਦੋ ਉਹ ਉਹ ਦੋ
ਅਰਕ ਨੂੰ ਜਰਕ ਮਿਲਿਆ ਨਹੀਂ ਕੋਈ ਹਜੇ, ਮੜਕ ਭੰਨ ਦੇ ਦੀ ਕੋਈ ਸੋਨਾ। ਕੁਆਲਿਟੀ ਦਾ ਮੁੱਲ ਹੈ, ਬਾਕੀ ਤੋੜ ਭੰਨ ਆਪਾਂ ਕਰ ਲਾਂਗੇ। ਇਹਨਾਂ ਨੂੰ ਆ ਵਪਾਰੀ ਕਿੱਡੇ ਕਿੱਡੇ ਉੱਠਾਂ ਵਰਗੇ ਖੜੇ ਨੇ, ਉਹੀ ਨਹੀਂ ਛੱਡਦੇ। ਇਹ ਬਰਬਰੀ ਦੇ ਗਾਹਕ ਨੇ ਜ਼ਿਆਦਾ ਹੈ
ਦੋ ਆ ਗਏ ਮਗਰ ਬੱਚੇ।
ਇਹਦੇ ਮਗਰ ਇੱਕ ਹੈ ਜੀ।
ਕੀ ਬੱਕਰਾ?
ਨਾ, ਪੱਠ।
ਪੱਠ ਵੀ ਬਾਹਰ ਕੱਢ ਦੇਣਾ ਬਾਈ ਮਾੜੀ।
ਬਾਈ। ਉਹ ਦੰਦ ਦਿਖਾ ਉਹਦੇ ਵੀ।
ਪੱਠ ਕੱਢ।
ਆ ਲੈਣੀ ਆ ਵਧੀਆ ਦੋ ਪੱਠਾਂ ਵਾਲੀ ਹੈ। ਜੇ ਤੁਹਾਡਾ ਦਿਲ ਮੰਨੇ ਤਾਂ ਲਿਓ, ਨਹੀਂ ਲਿਓ ਨਾ ਬੱਕਰੀ। ਹਾਂ, ਸਾਡੇ ਕਿਸੇ ਤੋਂ ਨਾ ਲਿਓ। ਐ ਤਾਂ ਸੌ ਕੁਛ ਕਹਾਂਗੇ ਬਾਈ।
ਛੱਡੀ ਨਾ ਇਹਨੂੰ।
ਲੈ ਪੱਠ ਵੀ ਬਿੱਲੀ ਐ, ਅੱਖਾਂ ਦੀ ਬੱਕਰੀ ਵੀ ਬਿੱਲੀ ਐ।
ਥੋੜਾ ਜਿਹਾ ਤੇ
ਬਿੱਲਾ ਛੱਡ, ਬੋਕ ਬਿੱਲੀਆਂ ਹੀ ਆਉਣਗੀਆਂ। ਨਸਲ ਨੂੰ ਨਸਲ ਮਰਿਆ ਕੇ
ਦਿਖਾਈ ਬਾਈ ਇੱਧਰ।
ਬਾਈ ਦਿਖਾਇਓ।
ਹਾਂ ਰੁਪਈਏ ਤਾਂ ਲੱਗਦੇ। ਉਹ ਕਿਤੇ ਨਹੀਂ ਚੁਗਦਾ ਘੋੜਾ ਇਹਨੂੰ, ਫੇਰ ਕਰ ਲਈ, ਪਹਿਲਾਂ ਗੱਲ ਕਰ ਲੈ। ਉਹ ਬਹੁਤ ਆ ਸ਼ਾਹ ਬੰਦਿਆ। ਹਾਂ ਬਾਈ, ਕਿਵੇਂ ਐ?
ਉਧਰ ਹੋ ਜਾ।
ਦੋ ਮਿੰਟ ਖੜ ਜਾ ਬਾਈ। ਕਹਿੰਦੇ ਬਾਈ ਬਾਰਾਂ ਰੁਪਈਆਂ ਦੀ ਦੇ ਆ, ਬਾਰਾਂ ਹਜ਼ਾਰ ਦੀ ਦੇ।
ਨਹੀਂ।
ਮੈਂ ਕਿਹਾ ਪੰਦਰਾਂ ਹਜ਼ਾਰ ਰੁਪਈਏ ਲਾ ਗਿਆ ਸੀ ਮੈਂ। ਹੋਰ ਪੰਦਰਾਂ ਹਜ਼ਾਰ ਲਾ ਕੇ ਗਿਆ ਮੈਂ ਪਹਿਲਾਂ, ਤੈਨੂੰ ਵੀਡੀਓ ਹੀ ਬਣੀ ਐ।
ਬਾਰਾਂ ਰੁਪਏ ਦੀ ਬੱਕਰੀ ਹੈ।
ਹੁਣ ਤੂੰ ਮੈਨੂੰ ਦੱਸ ਕਿੰਨੇ ਦੇਣੀ ਹੈ?
ਬਾਰਾਂ ਰਾਜੂ ਕਹਿੰਦਾ ਕਹਿੰਦਾ ਬਾਰਾਂ ਰੁਪਏ ਦੀ ਦਵਾ ਦੇ।
ਤੀ ਤੂੰ ਦੀ ਨਹੀਂ ਵਿਕਦੀ, ਖਿਆਲ ਛੱਡ ਦੇ।
ਨਾ ਵਿਕਣ ਜੀ, ਕੋਈ ਚੱਕਰ ਨਹੀਂ।
ਲੋਂਗ ਵਾਲੀ ਮੰਡੀ ਤੇ ਪਹੁੰਚੇ, ਬਾਰਾਂ ਰੁਪਏ ਦੀ ਬੱਕਰੀ।
ਦੱਸੋ ਤੂੰ ਹੀ ਦੱਸ।
ਤੁਸੀਂ ਦੱਸ ਦਿਓ ਕੋਈ। ਅਠਾਈ ਹਜ਼ਾਰ ਦੀ ਲਈ।
ਅਣਜਾਣ ਬੰਦਾ ਜਿਹੜਾ ਕਦੇ ਮੰਡੀ 'ਚ ਨਹੀਂ ਆਇਆ ਨਾ, ਉਹਨੂੰ ਵੇਚਣ ਦਾ ਵੀ ਪਤਾ ਨਹੀਂ, ਉਹਨੂੰ ਖਰੀਦਣ ਦਾ ਵੀ ਪਤਾ ਨਹੀਂ। ਪੱਕੇ ਵਪਾਰੀ ਮਿੰਟ 'ਚ ਮਾਲ ਲੈ ਲੈਂਦੇ ਨੇ, ਮਿੰਟ 'ਚ ਵੇਚ ਜਾਂਦੇ ਨੇ। ਉਹਨੂੰ ਦੋ ਸੌ ਬਣ ਜੇ ਚ ਅਗਲਾ ਕਹਿੰਦਾ ਗਾਹਾਂ ਸਰਕਲ ਚੱਲਦਾ ਰਹੇ। ਰੇਲ ਗੱਡੀ ਦੇ ਟਈਏ ਚੋਂ ਘੁੱਕਦਾ ਘੁੱਕਦਾ ਕਰਾਂ ਬਠਿੰਡੇ ਵਗ ਗਿਆ, ਬਠਿੰਡੇ ਦਿੱਲੀ ਵਗ ਗਿਆ। ਜੇ ਟਈਆ ਖੜ ਗਿਆ, ਰੇਲ ਕਿਵੇਂ ਚੱਲੂਗੀ? ਰੇਲ ਚਲਾਈ ਜਾ ਤੂੰ, ਰੇਲ ਦਾ ਤੂੰ ਟਈਆ ਥੱਲੇ ਨਾ ਲਾ ਗਾਡਰੀ ਤੋਂ। ਕਿੰਨੇ ਹੀ ਦੇਣੀ ਹੈ?
ਅਠਾਈ ਹਜ਼ਾਰ ਦੀ।
ਛੱਡ ਜਾ। ਪੂਰੀ ਪੰਦਰਾਂ ਹਜ਼ਾਰ ਦੀ ਦਿੰਨੇ ਹੁਣ, ਜਿੰਨੇ ਲਾ ਗਿਆ ਤੀ।
ਨਹੀਂ।
ਸਾਢੇ ਪੰਦਰਾਂ ਦੀ ਦਿੰਨੇ, ਸੋਲਾਂ ਦੀ ਦਿੰਨੇ।
ਨਹੀਂ।
ਹੁਣ ਕੀ ਕਰਾਂ?
ਲਓ ਜੀ, ਸੋਲਾਂ ਹਜ਼ਾਰ ਰੁਪਏ ਲਾਤਾ ਬਾਈ।
ਉਹਦੇ ਬਿਨਾਂ ਪੁੱਛ ਮੈਂ ਮੁੱਲ ਲਾਤਾ ਮੁੰਡੇ ਦੇ। ਤੇਰਾ ਵੀ ਕਰਾਂਗੇ ਬਾਈ ਬੱਬੂ ਮਾਨ ਸਾਹਿਬ, ਮਾੜਾ ਜਿਹਾ ਖਰਚਾ। ਹੋਰ ਦਸ ਵੀਰੇ ਦੇਣੀ ਹੈ, ਹੋਰ ਕੀ ਕਰਾਂ?
ਨਹੀਂ। ਵਾਲਾ।
ਕਿੰਨਾ ਕੁ ਫਰਕ ਹੈ ਕੰਨ ਚ ਦੱਸ ਦੇ, ਕੰਨ ਚ।
ਛੱਬੀ ਹਜ਼ਾਰ ਤੋਂ ਘੱਟ ਨਹੀਂ ਦਿੰਦੇ।
ਛੱਬੀ
ਯਾਰ ਤੋਂ ਘੱਟ ਦੇਣੀ।
ਕੀ ਹੈ ਸੱਬੀ ਵਾਲਾ ਕੀ ਹੈ?
ਲੈ ਵੀ ਆੜੀਆ ਕਹਿੰਦਾ ਛੱਬੀ ਹਜ਼ਾਰ ਤੋਂ ਘੱਟ ਨਹੀਂ ਦਿੰਦਾ। ਛੱਬੀ ਤਾਂ ਉਹੀ ਮਾੜੀ ਐ, ਤੈਨੂੰ ਕਿਸੇ ਨੂੰ ਲਾਵੇ ਰੱਬ।
ਕਿੰਨੇ ਕੁ ਪਾ ਦੂਗਾ, ਕਿੰਨੇ ਕੁ ਪਾ ਦੂਗਾ?
ਪੈਂਦੇ ਨੇ
ਹੂੰ।
ਤੇਰੇ ਬਿਨਾਂ ਪਿੱਛੇ ਚੱਕਦੇ ਪਰੇਗਾ।
ਬਾਈ ਜੀ, ਬਾਈ ਜੀ, ਬਾਈ ਜੀ, ਜਾਂ ਸਮਾਰ ਕੇ ਮੂਰੇ ਹੋ ਜਾ ਸਮਾਰ ਕੇ ਪਾਸੇ
ਸੁਣ ਲੈ ਗੱਲ, ਮੈਂ ਤਾਂ ਪੰਜ ਸੌ ਰੁਪਏ ਤੋਂ ਤੇਥੋਂ ਕਹਿ ਕੇ ਲੈਣਾ, ਕਹਿ ਕੇ ਲਊਂਗਾ, ਛੱਡਦਾ ਨਹੀਂ,
ਹੂੰ ਹੂੰ
ਜਾਂ ਸਮਾਰ ਕੇ ਪਾਸੇ ਵੀਰੇ, ਇੱਕ ਗੱਲ ਹੀ ਆ।
ਉਦੋਂ ਤੋਂ ਵੀ ਲਊਂਗਾ। ਖੋਲੀ ਗੱਲ ਦਾ ਡਰ ਨਹੀਂ, ਇੱਕੋ ਹੀ ਦੱਸ ਦੇ ਕਿੰਨੇ ਛੱਬੀਆਂ ਛੁੱਬੀਆਂ ਨੂੰ ਛੱਡ ਦੇ ਬਸ।
ਹੂੰ। ਨਹੀਂ, ਫਿਰ ਬਾਈ ਤੇ ਲੱਗੀ ਜਾਂਦਾ ਜੀ ਇਹਦੇ। ਬਾਈ ਤੇ ਤਾਂ ਮੱਥੇ ਦੀ ਵੇਚ ਦਾ ਯਾਰ।
ਕੁਛ ਵੀ ਲੱਗੀਆਂ ਤਾਂ ਅਠਾਰਾਂ ਹਜ਼ਾਰ ਦੀ ਦਿੰਨੇ, ਉੱਨੀ ਦੀ ਦਿੰਨੇ,
ਨਹੀਂ ਨਹੀਂ। ਨਹੀਂ ਨਹੀਂ।
ਹੈਂ, ਵੀਹ ਦੀ ਦਿੰਨੇ, ਵੀਹ ਦੀ।
ਹੂੰ।
ਓਏ ਆੜੀਆ ਉਰੇ ਆ, ਤੂੰ ਡਰਨਾ। ਵੀਹ ਹਜ਼ਾਰ ਤੇਰੇ ਪਿੱਛੇ ਲਾਤਾ,
ਕਿੰਨਾ ਟਾਈਮ ਲਾਈ ਜਾਂਦਾ
ਭੱਜੋ ਨਾ, ਬੱਕਰੀ ਲੈ ਜਾ ਬਸ ਚੁੱਪ ਕਰੀ ਹੁਣ, ਵੇਚਤੀ ਬੱਕਰੀ।
ਤੈਨੂੰ ਮੈਂ ਦੱਸੂ ਕਿਵੇਂ ਲੱਗਦੀ ਹੁੰਦੀ ਹੈ।
ਊਂ ਤੇਰੀ ਮਰਜ਼ੀ ਆ, ਮੈਂ ਇੰਨਾ ਚਿਰ ਕਿਸੇ ਪਕਾਈ ਕਰਦਾ ਨਹੀਂ ਹੁੰਦਾ।
ਹੱਥ ਨਹੀਂ ਪਾਉਣਾ ਓਏ।
ਹਾਂ, ਚਲੋ ਉਹ ਤਾਂ ਠੀਕ ਆ ਹੁਣ।
ਦੇਣੀ ਆ ਦੇ ਦੀ, ਨਹੀਂ ਕੋਈ ਨਹੀਂ, ਮੈਨੂੰ ਕਿਤੇ ਨਹੀਂ ਘਾਟਾ ਪੈਂਦਾ ਜੇ ਮੈਨੂੰ ਪੰਜ ਚਾਰ ਸੌ ਨਹੀਂ ਵੀ ਬਣੂ।
ਤੂੰ ਲੱਗ ਰਿਹਾ ਤੇਰਾ
ਸਾਨੂੰ ਤਾਂ ਨਿੱਤ ਨ ਬੜੀ ਆ, ਰੱਬ ਕੱਲ ਨੂੰ ਹੋਰ ਦੇਊ।
ਓਏ।
ਬਸ ਹੁਣ ਮੈਂ ਉਹਨਾਂ ਨੂੰ ਪੁੱਛਿਆ ਵੀ ਨਹੀਂ, ਮਰਜ਼ੀ ਤੇਰੀ ਹੈ। ਉਹਨਾਂ ਦਾ ਬ੍ਰੇਕ ਅਠਾਰਾਂ ਤੇ ਤੇ ਹੈ।
ਜਦੋਂ ਮਾੜੀ ਟੱਟੀ ਲੱਗ ਲੱਗ।
ਉਹ ਯਾਰ ਖੜ ਜਾ ਯਾਰ, ਜੇ ਹੋਰ ਵੀ ਗੱਲ ਹੈ, ਜਿਹੜਾ ਮੈਂ ਮੁੱਲ ਲਾਤਾ ਤੁਹਾਨੂੰ ਚੰਗੀ ਲੱਗੂ ਲੈ ਲਿਓ, ਨਹੀਂ ਮੇਰੇ ਕਹੇ ਤੋਂ ਲਿਓ ਨਾ ਬੱਕਰੀ ਦਾ ਵਾਪਸ ਕਹਿ ਦਿਓ ਵੀ ਰਾਜੂ ਸਾਨੂੰ ਪੁੱਗਦੀ ਨਹੀਂ, ਧੱਕਾ ਤੁਹਾਡੇ ਨਾਲ ਵੀ ਨਹੀਂ ਪਈ।
ਕਰੀ ਦੀ।
ਨਹੀਂ ਨਹੀਂ, ਕੋਈ ਨਹੀਂ।
ਬਸ ਪੂਰੀ ਇੱਕੀ ਹਜ਼ਾਰ ਦੀ ਹੋ ਗਈ, ਮੁੱਠੀ ਵੇਚ ਲੈ।
ਨਹੀਂ ਨਹੀਂ।
ਮੈਂ ਕਿਹਾ ਮੁੱਠੀ ਵੇਚ ਲੈ।
ਨਹੀਂ ਨਹੀਂ, ਉਹ ਨਹੀਂ ਨਹੀਂ, ਬੜਾ ਫਰਕ ਹੈ। ਨਹੀਂ।
ਓ ਜਾ ਯਾਰ, ਇਹ ਮੁੱਲ ਸਹੀ ਹੈ, ਹੁਣ ਮੈਂ ਭੱਜਦਾ।
ਬਲੱਡ ਵਧ ਗਿਆ ਸੀ।
ਓ ਭਾਈ ਛੋਟੇ ਭਾਈ ਮੰਨ ਲੈ, ਮੰਨ ਲੈ, ਚੰਗਾ ਰਹੇਗਾ।
ਨਹੀਂ। ਉਹ ਨਹੀਂ ਨਹੀਂ। ਨਹੀਂ ਜੀ, ਮੰਨੇ।
ਉਹ ਤਾਂ ਲਾਂਘੇ ਲਾ ਕੇ ਪਈ ਬੰਨ ਕੇ ਵੀ ਖੜਾਉਣ ਵਾਲੇ ਨੇ। ਤੇਰਾ ਭਲਾ ਹੋ ਜਾਏ, ਚੰਗੇ ਰੁਪਈਏ ਬਸ।
ਨਹੀਂ ਨਹੀਂ, ਇਹ ਨਹੀਂ ਰਹਿੰਦਾ।
ਹੈਂ?
ਕਿਤਾਬ ਬੱਕਰੀ ਆ ਦੇਖੋ।
ਓਏ ਖਰਚਾ ਵੀਰੇ, ਤੇਰੇ ਵੀ ਦੋ ਥਣ ਚੋ ਕੇ ਦਊਂਗਾ, ਬਾਲਟੀ ਚੱਕ ਲਿਆ ਕਰਾਂਗਾ ਤੇ ਕੇ। ਉਹ ਕਹਿੰਦਾ ਮੇਰੇ ਦੋ ਥਣ ਪਹਿਲਾਂ ਚੋ ਦੇ। ਸੱਗੀ ਫੁੱਲ ਲੱਗੇ ਨਹੀਂ ਹਲੇ, ਝਾਂਜਰਾਂ ਵਾਲੀ ਪਹਿਲਾਂ ਭਾਲਦਾ ਹੈ। ਸੱਗੀ ਫੁੱਲ ਲਾਉਂਦੀਆਂ ਹੁੰਦੀਆਂ ਪਹਿਲਾਂ ਬੁੜੀਆਂ, ਕਹਿੰਦਾ ਦੇਖ।